ਲਗਾਤਾਰ ਦੇਖਿਆ ਜਾਵੇ ਤਾਂ ਕਿਸਾਨਾਂ ਦੇ ਨਾਲ ਹਰ ਕੋਈ ਹਿਤੈਸ਼ੀ ਬਣਨਾ ਚਾਹੁੰਦਾ ਹੈ। ਕਾਂਗਰਸ ਨੇ ਧਰਨਾ ਲਾਇਆ ਸ਼ੰਭੂ ਦੇ ਵਿੱਚ, ਦਲਵੀਰ ਗੋਲਡੀ ਸਾਡੇ ਨਾਲ ਨੇ। ਗੋਲਡੀ ਜੀ, ਕਿਵੇਂ ਦੇਖਦੇ ਹੋ ਲਗਾਤਾਰ ਵਿਰੋਧੀ ਗੱਲ ਕਹਿੰਦੇ ਸ਼ੰਭੂ ਲਾ ਕੇ ਫਾਇਦਾ ਕੀ ਹੈ, ਕਿਸਾਨ ਤਾਂ ਦਿੱਲੀ ਬੈਠਾ, ਤੁਸੀਂ ਆਪਦੇ ਝੰਡੇ ਨਹੀਂ ਛੱਡ ਰਹੇ। ਆਮ ਆਦਮੀ ਪਾਰਟੀ ਕਹਿੰਦੀ ਅਸੀਂ ਝੰਡੇ ਛੱਡ ਕੇ ਉਹਨਾਂ ਦੇ ਧਰਨੇ 'ਚ ਸ਼ਾਮਲ ਹੋ ਕੇ ਕਾਂਗਰਸ ਕਿਉਂ ਨਹੀਂ ਹੁੰਦੀ?
ਦੇਖੋ, ਹਰ ਇੱਕ ਬੰਦੇ ਦਾ ਅਲੱਗ-ਅਲੱਗ ਤੌਰ ਤਰੀਕਾ ਹੁੰਦਾ ਤੇ ਅੱਜ ਸਾਡੀ ਪਾਰਟੀ ਨੇ ਇਹ ਕਿਸਾਨ ਜਥੇਬੰਦੀਆਂ ਦੀ ਹੀ ਕਾਲ ਸੀ ਕਿ ਆਪਾਂ ਨੇ ਅੱਜ ਜਿਹੜੇ ਧਰਨੇ ਪ੍ਰਦਰਸ਼ਨ ਕਰਨੇ ਨੇ, ਅੱਜ ਅਸੀਂ ਉਹਨਾਂ ਦੀ ਕਾਲ ਦੇ ਉੱਪਰ ਹੀ ਜਿਹੜਾ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਤੇ ਸੈਕੰਡ ਰਹਿ ਗਈ ਕੇਜਰੀਵਾਲ ਦੀ ਗੱਲ, ਉਹ ਤੋਂ ਮੈਂ ਪੁੱਛਣਾ ਚਾਹਣਾ ਕਿ ਅੰਨਾ ਹਜ਼ਾਰਾ ਜੀ ਕਿੱਥੇ ਨੇ, ਕਿਰਨ ਬੇਦੀ ਜੀ ਕਿੱਥੇ ਨੇ ਤੇ ਉਹ ਖੁਦ ਕਿੱਥੇ ਨੇ? ਤੇ 5-6 ਬੰਦੇ ਜਿਹੜੇ ਉਸ ਟਾਈਮ ਤੇ ਉਦੋਂ ਜਿਹੜਾ ਧਰਨਾ ਸੀਗਾ ਉਹਦੇ 'ਚ ਮੌਜੂਦ ਸੀ, ਅੱਜ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਨਹੀਂ ਦਿਖ ਰਹੀਆਂ ਜਿਹੜੀਆਂ ਇੰਨੀਆਂ ਠੰਡ ਦੇ ਵਿੱਚ ਇੰਨੇ ਲਗਾਤਾਰ ਇੰਨੇ ਦਿਨਾਂ ਤੋਂ ਮੌਸਮ ਖਰਾਬ ਦੇ ਵਿੱਚ ਦਿੱਲੀ ਬੈਠੇ ਨੇ। ਪਹਿਲਾਂ ਤਿੰਨ, ਤੁਸੀਂ ਇਹ ਦੇਖੋ ਕਿ ਸਭ ਤੋਂ ਪਹਿਲਾਂ ਕਿਹੜਾ ਪ੍ਰਦੇਸ਼ ਸੀਗਾ ਜਿਨੇ ਇਹ ਕਾਨੂੰਨ ਰੱਦ ਕਰਨ ਦੇ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ, ਉਹ ਸੀ ਪੰਜਾਬ। ਮੁੱਖ ਮੰਤਰੀ ਕੌਣ ਸੀ? ਕੈਪਟਨ ਅਮਰਿੰਦਰ ਸਿੰਘ। ਤੁਸੀਂ ਥੋੜਾ ਜਿਹਾ ਮੈਂ ਤੁਹਾਨੂੰ ਹਿਸਟਰੀ 'ਚ ਲੈ ਕੇ ਜਾਣਾ ਚਾਹਣਾ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਇੱਕ ਜਾਪ ਕਰਦੇ ਹੋਏ ਆਮ ਸੰਗਤ ਦੇ ਉੱਤੇ ਗੋਲੀਆਂ ਚੱਲੀਆਂ, ਉਦੋਂ ਕਿਹਦਾ ਰਾਜ ਸੀ? ਅਕਾਲੀ ਦਲ ਦਾ। ਹੁਣ ਲਗਾਤਾਰ 2-2.5 ਮਹੀਨੇ ਜਿਹੜੇ ਪੰਜਾਬ ਦੇ ਵਿੱਚ ਐਜੀਟੇਸ਼ਨ ਹੋਏ ਨੇ, ਦੱਸੋ ਇੱਕ ਵੀ ਜਗ੍ਹਾ ਤੇ ਕੋਈ ਸਿੰਗਲ ਪਰਚਾ ਵੀ ਕਿਸੇ ਕਿਸਾਨ ਤੇ ਹੋਇਆ? ਇਹ ਬਿਲਕੁਲ ਕਲੀਅਰ ਕਰਦਾ ਵੀ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਬਿਲਕੁਲ ਕਿਸਾਨਾਂ ਦੇ ਪੱਖ 'ਚ ਆ। ਮੈਨੂੰ ਦੂਸਰੀ ਸਟੇਟ ਸਿਰਫ ਰਾਜਸਥਾਨ ਆ। ਜੇ ਕੇਜਰੀਵਾਲ ਇੰਨਾ ਕਿ ਹੀ ਇਹਨੂੰ ਦਿਲੋਂ ਦਰਦ ਆ ਤੇ ਇਹਨਾਂ ਨੇ ਨੋਟੀਫਾਈ ਕਿਉਂ ਕਰੇ ਉਹ ਕਾਨੂੰਨ? ਤੇ ਜੇ ਨੋਟੀਫਾਈ ਕਰਨ ਤੋਂ ਬਾਅਦ ਤੁਸੀਂ ਮੈਨੂੰ ਇਹ ਦੱਸੋ, ਮੇਰੀ ਖੁਦ ਦੀ ਡਿਬੇਟ ਹੋਈ ਸੀ ਟੀਵੀ ਦੇ ਉੱਤੇ ਸ਼ਾਇਦ, ਮੈਂ ਉਸ ਦਿਨ ਵੀ ਇਹ ਗੱਲ ਕਰੀ ਇਹਨਾਂ ਦੇ ਐਮਐਲਏ ਨੂੰ, ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਕਿਉਂ ਨਹੀਂ ਪੰਜਾਬ ਦੀ ਵਿਧਾਨ ਸਭਾ ਵਾਂਗੂ, ਪੰਜਾਬ ਸਰਕਾਰ ਵਾਂਗੂ ਦਿੱਲੀ ਦੇ ਵਿੱਚ ਤੁਸੀਂ ਕਿਉਂ ਮਤਾ ਰੱਦ ਨਹੀਂ ਕਰਦੇ, ਤਿੰਨੇ ਕਾਨੂੰਨ ਕਿਉਂ ਨਹੀਂ ਰੱਦ ਕਰਦੇ? ਉਹ ਕਹਿੰਦੇ ਕਿ ਉਹਨਾਂ ਕੋਲੇ ਕੋਈ ਆਨਸਰ ਨਹੀਂ ਸੀ, ਕਿਉਂਕਿ ਜਿੰਨੀਆਂ ਵੱਧ ਤੋਂ ਵੱਧ ਸਟੇਟਾਂ ਇਹਦੇ ਅਗੇਂਸਟ ਜਾਂਦੀਆਂ, ਅੱਜ ਵੀ ਸਾਰੀਆਂ ਸਟੇਟਾਂ ਇੱਥੇ ਐਜੀਟੇਸ਼ਨ ਕਰ ਰਹੀਆਂ ਨੇ, ਸਾਰੇ ਬਾਰਡਰ ਰੋਕ ਰੱਖੇ ਨੇ। ਤਾਂ ਜਿਨ੍ਹਾਂ ਨੇ ਕੁਝ ਕਰਿਆ ਹੀ ਨਹੀਂ, ਉਹ ਸਿਰਫ Facebook ਜਰੀਏ ਜਾਂ ਸੋਸ਼ਲ ਮੀਡੀਆ ਰਾਹੀਂ ਇੱਕ ਵਾਹਵਾ ਖੱਟਣਾ ਚਾਹੁੰਦੇ ਨੇ। ਇਹ ਬਰਸਾਤੀ ਡੱਡੂਆਂ ਵਾਲਾ ਕੰਮ ਹੈ ਇਹਨਾਂ ਦਾ, ਜਦੋਂ ਇਲੈਕਸ਼ਨਾਂ ਹੁੰਦੀਆਂ ਨੇ ਉਦੋਂ ਇਹ ਸਿਰ ਕੱਢਦੇ ਨੇ, ਅਦਰਵਾਈਜ਼ ਇਹਨਾਂ ਨੂੰ ਕੋਈ ਪੰਜਾਬ ਤੋਂ ਲੈਣ ਦੇਣ ਨਹੀਂ ਹੈਗਾ। ਜਦੋਂ ਸੀਐਮ ਸਾਹਿਬ ਨੇ ਤਿੰਨੇ ਕਾਨੂੰਨ ਰੱਦ ਕਰੇ, ਸਾਰੀਆਂ ਪਾਰਟੀਆਂ ਨੂੰ ਨਾਲ ਲਿਆ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਸਾਡੇ ਬੈਂਸ ਭਰਾ ਸੀਗੇ, ਚਾਹੇ ਢੀਂਡਸਾ ਸਾਹਿਬ ਸੀ, ਚਾਹੇ ਉਹ ਆਮ ਆਦਮੀ ਪਾਰਟੀ ਸੀਗੀ। ਸਿਰਫ ਉੱਥੇ ਬੀਜੇਪੀ ਦੇ ਜਿਹੜੇ 2 ਮੈਂਬਰ ਸੀਗੇ ਉਹ ਨਹੀਂ ਆਏ, ਨਹੀਂ ਅਦਰਵਾਈਜ਼ ਸਾਰੇ ਦੇ ਸਾਰੇ ਜਿਹੜੇ ਐਮਐਲਏ ਸੀਗੇ ਉਹ ਨਾਲ ਸੀਗੇ। ਤਾਂ ਇਹ ਜੁਆਇੰਟ ਐਕਸ਼ਨ ਹੀ ਸੀਗਾ। ਉਸ ਤੋਂ ਬਾਅਦ ਵਖਰੇਮਾ ਕਿਹਨੇ ਸ਼ੁਰੂ ਕਰਿਆ? ਝਾੜੂ ਵਾਲਿਆਂ ਨੇ। ਉਸ ਤੋਂ ਬਾਅਦ ਵਖਰੇਮਾ ਸ਼ੁਰੂ ਕਰਿਆ ਅਕਾਲੀ ਦਲ ਵਾਲਿਆਂ ਨੇ। ਮੈਨੂੰ ਇਹ ਦੱਸੋ ਕਿ ਥੋੜੇ ਦਿਨ ਪਹਿਲਾਂ ਤਾਂ ਇਹ ਜੇ ਇਹਨਾਂ ਦੇ ਇੰਨਾ ਹੀ ਦਰਦ ਸੀਗਾ, ਜੇ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਜਾਂ ਸਰਕਾਰ ਸਾਰੀ ਪੰਜਾਬ ਦੇ ਲੋਕਾਂ ਦੀ ਮੰਗ ਉੱਤੇ ਸਾਰਾ ਸੈਸ਼ਨ ਸੱਦ ਕੇ ਇਹ ਕਾਨੂੰਨ ਰੱਦ ਕਰੇ ਜਾਂਦੇ ਨੇ, ਤਾਂ ਦਿੱਲੀ 'ਚ ਇਹ ਚੀਜ਼ਾਂ ਕਿਉਂ ਨਹੀਂ ਹੋ ਸਕਦੀਆਂ? ਉੱਥੇ ਕਾਨੂੰਨ ਨੋਟੀਫਾਈ ਕਿਉਂ ਹੋ ਰਹੇ ਨੇ? ਇਹ ਸਮਝਣ ਦੀ ਗੱਲ ਆਪਾਂ ਨੂੰ।
ਅਨਮੋਲ ਗਗਨ ਮਾਨ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਪ੍ਰੈਸ ਕਾਨਫਰੰਸ ਕਰੀ ਸੀ ਉਹਨਾਂ ਨੇ ਇੱਕ ਦੋ ਦਿਨ ਪਹਿਲਾਂ, ਉਹ ਕਹਿੰਦੇ ਅਡਾਨੀ ਨਾਲ ਹੱਥ ਮਿਲਾ ਲਿਆ ਕੈਪਟਨ ਨੇ, ਉਹਨਾਂ ਦਾ ਟੈਂਡਰ ਹੈ ਜਿਹੜਾ ਉਹ ਪਾਸ ਕਰਤਾ ਹੈਗਾ।
ਉਹ ਸਾਡੇ ਭੈਣ ਜੀ ਨਾ ਹੁਣੀ ਹੁਣੀ ਚਮਕ ਤਮਕ ਵਾਲੀ ਸਿਸਟਮ ਚੋਂ ਨਿਕਲ ਕੇ ਆਏ ਨੇ। ਉਹਨਾਂ ਨੇ ਅੱਜ ਤੱਕ ਸਟੇਜ ਤੇ ਪਰਫਾਰਮ ਨਹੀਂ ਕਰਿਆ। ਮੈਂ ਕਲਾਸ ਦੇ ਮਨੀਟਰ ਤੋਂ ਸ਼ੁਰੂ ਹੋਇਆ ਹੋਇਆ, ਫਿਰ ਕਾਲਜ ਦਾ ਪ੍ਰੈਜ਼ੀਡੈਂਟ, ਫਿਰ ਯੂਨੀਵਰਸਿਟੀ ਦਾ ਪ੍ਰੈਜ਼ੀਡੈਂਟ, ਫਿਰ ਯੂਥ ਕਾਂਗਰਸ, ਫਿਰ ਆਲ ਇੰਡੀਆ, ਫਿਰ ਕਿਤੇ ਜਾ ਕੇ ਅਸੀਂ ਇੱਧਰ ਇਹਦੇ ਚ ਆਏ ਹਾਂ। ਤੇ ਮੁਕਾਬਲਾ ਕਰਦੀ ਆ ਸਾਡੇ ਸੀਐਮ ਸਾਹਿਬ ਦਾ ਜਾਂ ਮੁਕਾਬਲਾ ਕਰਦੀ ਆ ਸਾਡੀ ਪਾਰਟੀ ਦਾ, ਉਹਦੇ ਨਾਲ ਕਿੱਥੇ ਜੇ ਡਿਬੇਟ ਕਰਨੀ ਆ, ਓਪਨਲੀ ਚੈਲੰਜ ਆ, ਮੇਰੇ ਨਾਲ ਕਰਕੇ ਦਿਖਾਉਣ, ਮੈਨੂੰ ਦੱਸਣ ਇਹ। ਕਿਉਂਕਿ ਇਹ ਸਿਰਫ ਨਾ ਇੱਕ ਚੀਜ਼ ਆ, ਜੇ ਕਿਸੇ ਨੂੰ ਕ੍ਰਿਟੀਸਾਈਜ਼ ਕਰਨਾ ਕਿਸੇ ਨੂੰ ਵੀ ਤਾਂ ਬੜੀ ਛੇਤੀ ਫੇਮ ਮਿਲ ਜਾਂਦੀ ਆ। ਜਦੋਂ ਤੁਸੀਂ ਕਿਸੇ ਦੇ ਬੁਰਾ ਬੋਲਦੇ, ਤੁਸੀਂ ਅੱਜ ਤੱਕ ਤੁਸੀਂ ਕੀ ਕਰਿਆ, ਤੁਸੀਂ ਕੀ ਚੰਗਾ ਕਰਿਆ, ਤੁਸੀਂ ਨੌਜਵਾਨਾਂ ਲਈ ਕੀ ਸੇਧ ਦਿੱਤੀ, ਆਮ ਆਦਮੀ ਨੇ ਇੰਨੇ ਸਾਲ ਹੋ ਗਏ ਪੰਜਾਬ ਲਈ ਕੀ ਕਰਿਆ, ਇਹਨਾਂ ਦੇ ਮੈਂਬਰ ਪਾਰਲੀਮੈਂਟ ਨੇ ਕਿਸੇ ਨੇ ਜਾਂ ਇਹਨਾਂ ਦੀ ਪਾਰਟੀ ਨੇ ਕੋਈ ਚੰਗਾ ਕੋਈ ਕੰਮ ਕਰਿਆ ਹੋਵੇ, ਕੋਈ ਚੰਗੀ ਸ਼ੁਰੂਆਤ ਕਰੀ ਹੋਵੇ, ਮੈਨੂੰ ਇੱਕ ਵੀ ਕੰਮ ਦਿਖਾਉਣ ਇਹ, ਇੱਕ ਵੀ ਮੁੱਦੇ ਤੇ। ਕਿਉਂਕਿ ਜਿਹਦੇ ਕੋਲੇ ਮੁੱਦੇ ਨਹੀਂ ਹੁੰਦੇ ਉਹ ਕ੍ਰਿਟਿਸਿਜ਼ਮ ਹੀ ਕਰਦਾ ਤੇ ਉਹ ਬੁਰਾਈ ਕਰਦਾ। ਬੁਰਾਈ ਜਿੰਨੀ ਮਰਜ਼ੀ ਕਰ ਲਓ, ਕਿਉਂਕਿ ਕੁਝ ਟਾਈਮ ਤਾਂ ਲੋਕ ਸੁਣਦੇ ਨੇ, ਉਹ ਚੀਜ਼ ਵਧੀਆ ਲੱਗਦੀ ਆ, ਬਟ ਅੱਜ ਕੱਲ੍ਹ ਹਰ ਇੱਕ ਬੰਦਾ ਮੈਚੁਰ ਆ, ਪੜ੍ਹਿਆ ਲਿਖਿਆ, ਤੇ ਉਹਨੂੰ ਹਰ ਇੱਕ ਚੀਜ਼ ਦਾ ਪਤਾ ਕਿ ਅਸਲੀ ਸਹੀ ਗੱਲ ਕੌਣ ਕਰਦਾ, ਕੌਣ ਨਹੀਂ ਕਰਦਾ। ਤੇ ਮੈਂ ਆਪਦੀ ਭੈਣ ਨੂੰ ਤੁਹਾਡੇ ਰਾਹੀਂ ਬੇਨਤੀ ਕਰੂੰਗਾ ਕਿ ਭੈਣੇ, ਪਹਿਲਾਂ ਫਿਗਰ ਐਂਡ ਫੈਕਟਸ ਪੂਰੇ ਚੰਗੀ ਤਰ੍ਹਾਂ ਦੇਖ ਲਿਆ ਕਰੋ, ਪਹਿਲਾਂ ਸਰਚ ਕਰੋ ਵੀ ਇਹ ਚੀਜ਼ ਹੋਈ ਆ ਜਾਂ ਨਹੀਂ ਹੋਈ, ਫੇਰ ਕੋਈ ਬਿਆਨ ਦਿਓ।
ਇੱਕ ਚੀਜ਼ ਹੋਰ ਮੈਂ ਉਹਨਾਂ ਨੂੰ ਪੁੱਛੀ ਸੀਗੀ, ਮੈਂ ਕਿਹਾ ਪਿਛਲੀ ਵਾਰੀ ਜਦੋਂ ਉਹਨਾਂ ਨੇ ਗੱਲ ਕਰੀ ਪ੍ਰੈਸ ਕਾਨਫਰੰਸ, ਉਦੋਂ ਕਿਹਾ ਕੈਪਟਨ ਅਮਰਿੰਦਰ ਸਿੰਘ ਮੱਝ ਵਾਂਗੂ ਨੇ ਵੀ ਉਹਨਾਂ ਦਾ ਚਮੜੀ ਮੋਟੀ ਹੈ, ਇਸ ਵਾਰ ਕਹਿੰਦੇ ਬਿੱਲਾ ਦੁੱਧ ਪੀ ਗਿਆ। ਮੈਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਜਾਨਵਰਾਂ ਤੋਂ ਬਾਹਰ ਕਿਉਂ ਨਹੀਂ ਨਿਕਲਦੇ? ਉਹ ਕਹਿੰਦੇ ਕੋਈ ਕੰਮ ਹੀ ਨਹੀਂ ਕਰ ਰਹੇ ਇਸ ਤਰ੍ਹਾਂ ਦਾ।
ਦੇਖੋ, ਇਹ ਮੈਂ ਉਹੀ ਚੀਜ਼ ਕਹਿ ਸਕਦਾ। ਦੇਖੋ, ਸਾਡੇ ਮਾਤਾ ਪਿਤਾ ਨੇ ਸਾਨੂੰ ਬਹੁਤ ਵਧੀਆ ਐਜੂਕੇਸ਼ਨ ਦਿੱਤੀ ਆ, ਅਸੀਂ ਕਿਸੇ ਬਾਰੇ ਕੋਈ ਇਹੋ ਜਿਹੇ ਸ਼ਬਦ ਨਹੀਂ ਬੋਲ ਸਕਦੇ। ਸੋ ਇਹਦੇ ਤੋਂ ਪਾਰਟੀ ਦੀ ਬੈਕਗ੍ਰਾਉਂਡ, ਇਹਦੇ ਤੋਂ ਤੁਹਾਡੀ ਬੈਕਗ੍ਰਾਉਂਡ ਦਾ ਪਤਾ ਲੱਗਦਾ ਕਿ ਤੁਸੀਂ ਕਿਸ ਬਾਰੇ ਕੀ ਗੱਲ ਕਰਦੇ ਹੋ, ਕਿਸ ਬੰਦੇ ਬਾਰੇ ਕੀ ਗੱਲ ਕਰਦੇ ਹੋ। ਤੁਸੀਂ ਇਹ ਜਿਹੜੀ ਪਾਰਟੀਆਂ ਨੇ ਨਾ, ਇਹ ਆਈਡੀਓਲੋਜੀ ਦੀ ਲੜਾਈ ਆ, ਇਹ ਸੋਚ ਦੀ ਲੜਾਈ ਆ। ਤੁਹਾਡੀ ਕੀ ਆਈਡੀਓਲੋਜੀ ਆ, ਤੁਸੀਂ ਉਹਦੇ ਤੇ ਗੱਲ ਕਰੋ। ਤੁਸੀਂ ਕੀ ਸੋਚਦੇ ਹੋ, ਤੁਸੀਂ ਕੀ ਚੰਗਾ ਕਰਨਾ ਚਾਹੁੰਦੇ ਹੋ, ਤੁਸੀਂ ਕੀ ਚੰਗਾ ਕਰਿਆ ਜਾਂ ਫਿਊਚਰ ਪਲਾਨਸ ਤੁਹਾਡੇ ਕੀ ਨੇ, ਰੈਦਰ ਦੈਨ ਕਿ ਆਪਾਂ ਦੂਸਰੇ ਤੇ ਕਿਚੜ ਉਛਾਲੀ ਜਾਈਏ ਸਾਰਾ ਦਿਨ। ਦੇਖੋ, ਅਸੀਂ ਨਹੀਂ, ਨਾ ਸਾਨੂੰ ਸਾਡੀ ਪਾਰਟੀ ਨੇ ਇਹੋ ਜਿਹੀ ਚੀਜ਼ ਸਿਖਾਈ ਆ, ਨਾ ਸਾਨੂੰ ਸਾਡੇ ਪੇਰੈਂਟਸ ਨੇ ਇਹੋ ਜਿਹੀ ਚੀਜ਼ ਸਿਖਾਈ ਆ। ਅਸੀਂ ਤਾਂ ਗੁਰੂ ਮਹਾਰਾਜ ਦੇ ਦਰਸਾਏ ਹੋਏ ਰਸਤੇ ਤੇ ਚੱਲਣਾ, ਸੇਵਾ ਸਾਡਾ ਕੰਮ ਆ ਜੀ, ਮਾਨਵਤਾ ਦੀ ਸੇਵਾ ਅਸੀਂ ਨੇ ਕਰਨੀ ਆ। ਤੇ ਮੈਨੂੰ ਨਹੀਂ ਲੱਗਦਾ ਕਿ ਅਜਿਹੇ ਸ਼ਬਦ ਬੋਲਣੇ ਚਾਹੀਦੇ ਨੇ ਜਿਨ੍ਹਾਂ ਤੇ ਕੱਲ੍ਹ ਨੂੰ ਆਪਾਂ ਨੂੰ ਪਛਤਾਉਣਾ ਪਵੇ।
ਇੱਕ ਲਾਸਟ ਇਹਨਾਂ ਪੁੱਛੂੰਗਾ, ਬੀਜੇਪੀ ਵਾਲੇ ਕਹਿੰਦੇ ਪ੍ਰੈਸ ਕਾਨਫਰੰਸਾਂ ਕਰਾਂਗੇ, ਸਾਰਿਆਂ ਨੂੰ ਪੁੱਛਣਾ ਤੁਹਾਡੇ ਲੀਡਰਾਂ ਨੂੰ, ਹਰੇਕ ਦਾ ਆਪਦਾ ਆਪਦਾ ਵਿਊ ਹੈ। ਉਹ ਕਹਿੰਦੇ ਪ੍ਰੈਸ ਕਾਨਫਰੰਸਾਂ ਕਰਾਂਗੇ, ਪਿੰਡਾਂ 'ਚ ਜਾਵਾਂਗੇ, ਅਸੀਂ ਦੁਬਾਰੇ ਫੇਰ ਜਾਵਾਂਗੇ। ਅਸੀਂ ਕਿਹਾ ਜੀ ਘੇਰ ਲਈ, ਕਹਿੰਦੇ ਕੋਈ ਗੱਲ ਨਹੀਂ, ਅਸੀਂ ਵਿਰੋਧ ਚੱਲ ਲਾਂਗੇ ਪਰ ਅਸੀਂ ਜਾਵਾਂਗੇ ਜ਼ਰੂਰ।
ਮੈਂ ਹੈਰਾਨ ਆ ਇਹਨਾਂ ਦੇ, ਇੱਕ ਥੋੜੇ ਦਿਨ ਪਹਿਲਾਂ ਇੱਕ ਲੀਡਰ ਨੇ ਬਿਆਨ ਦਿੱਤਾ, ਕਹਿੰਦਾ ਜਿੰਨੀ ਅਸੀਂ ਇੱਜ਼ਤ ਕਰਨੀ ਸੀ ਕਰ ਲਈ। ਮੈਂ ਹੈਰਾਨ ਆ ਇਸ ਚੀਜ਼ ਤੋਂ। ਦੇਖੋ, ਪੰਜਾਬ ਦਾ ਕਿਸਾਨ ਕੋਈ ਅੱਜ ਦਾ ਨਹੀਂ, ਜਦੋਂ ਪੂਰੇ ਭਾਰਤ ਨੂੰ ਜ਼ਰੂਰਤ ਸੀ ਅਨਾਜ ਦੀ, ਜਦੋਂ ਯੂਐਸ ਤੋਂ ਬਾਹਰਲੀਆਂ ਕੰਟਰੀਜ਼ ਤੋਂ ਅਸੀਂ ਕਣਕ ਖਰੀਦਦੇ ਸੀ, ਲਾਲ ਰੰਗ ਦੀ ਰੋਟੀ ਬਣਦੀ ਹੁੰਦੀ ਸੀ, ਮੇਰੇ ਫਾਦਰ ਸਾਹਿਬ ਦੱਸਦੇ ਨੇ, ਤੇ ਉਸ ਤੋਂ ਬਾਅਦ ਆਪਦੀ ਆਬੋ ਹਵਾ ਖਰਾਬ ਕਰਕੇ ਕਣਕ ਅੰਨ ਪੈਦਾ ਕਰਨ ਵਾਲਾ ਜਿਹੜਾ ਪੰਜਾਬ ਸਟੇਟ ਸੀਗਾ, ਤੇ ਅੱਜ ਆਪਾਂ ਅੰਨਦਾਤੇ ਦੀ ਗੱਲ ਨਹੀਂ ਸੁਣ ਰਹੇ।
ਆਪਾਂ ਮੱਥਾ ਟੇਕ ਕੇ ਰੋਟੀ ਖਾਂਦੇ ਆ ਵੀ ਸਾਨੂੰ ਗੁਰੂ ਮਹਾਰਾਜ ਨੇ, ਦੇਖੋ ਜ਼ਰੂਰਤ ਕਿਸ ਚੀਜ਼ ਦੀ ਅੱਜ ਇਨਸਾਨ ਨੂੰ? ਇੱਕ ਰੋਟੀ ਦੀ, ਇੱਕ ਛੱਤ ਦੀ ਆ। ਤੇ ਰੋਟੀ ਕੌਣ ਦਿੰਦਾ? ਕਿਸਾਨ। ਜੇ ਆਪਾਂ ਕਿਸਾਨ ਦੇ ਵਿਰੁੱਧ ਹੋ ਗਏ, ਈਗੋ ਦੀ ਪ੍ਰੋਬਲਮ ਆ ਗਈ ਵੀਰ ਜੀ, ਈਗੋ ਦੀ ਪ੍ਰੋਬਲਮ ਆ ਸਿਰਫ, ਹੋਰ ਕੋਈ ਗੱਲ ਨਹੀਂ। ਜੇ ਸਾਰੇ ਕਾਨੂੰਨਾਂ 'ਚੋਂ ਅਮੈਂਡਮੈਂਟ ਕਰ ਸਕਦੇ ਨੇ ਤਾਂ ਕਾਨੂੰਨ ਰੱਦ ਕਿਉਂ ਨਹੀਂ ਕਰ ਸਕਦੇ? ਈਗੋ ਆ ਨਾ। ਮੋਦੀ ਨੂੰ ਐ ਲੱਗਦਾ ਵੀ ਜੇ ਮੈਂ ਇਹ ਸਟੈਪ ਤੋਂ ਪਿੱਛੇ ਹੋ ਗਿਆ ਤਾਂ ਮੈਂ ਫਿਰ ਕੋਈ ਵੀ ਡਿਕਟੇਟਰਸ਼ਿਪ, ਕੋਈ ਹਿਟਲਰ ਵਾਲੇ ਬਿਆਨ ਤਾਂ ਫਿਰ ਮੈਂ ਉਹ ਤੋਂ ਬਾਅਦ ਕਰ ਹੀ ਨਹੀਂ ਸਕਣਾ। ਇਹ ਤਾਂ ਪੰਜਾਬ ਦੇ ਲੋਕ ਨੇ, ਫਿਰ ਹਰੇਕ ਜਗ੍ਹਾ ਤੇ ਖੜ ਜਿਆ ਕਰਨਗੇ, ਆ ਕੇ ਖੜਾਂਗੇ ਵੀ, ਸਾਡਾ ਹੱਕ ਬਣਦਾ ਜਿੱਥੇ ਕੋਈ ਕੋਈ ਧੱਕਾ ਹੋਇਆ। ਅਸੀਂ ਤਾਂ ਮੁਗਲਾਂ ਨਾਲ ਲੜਾਈ ਲੜੀ ਆ ਪੰਜਾਬ ਦੇ ਲੋਕਾਂ ਨੇ, ਕਿੱਥੇ ਤੱਕ ਰਾਜ ਸੀਗਾ ਸਾਡਾ।
ਉਹੀ ਗੱਲੋਂ ਡਰਦੇ ਨੇ, ਉਹੀ ਗੱਲੋਂ ਡਰਦੇ ਨੇ, ਕਹਿੰਦੇ CAA NRC ਪਿੱਛੇ ਨਾ ਆ ਜਾਣ।
ਹਾਂ ਬਿਲਕੁਲ, ਉਹਨਾਂ ਨੂੰ ਡਰ ਹੈ ਇਸ ਚੀਜ਼ ਦਾ। ਤੁਸੀਂ ਇਹ ਦੇਖੋ, ਕੱਲੀ ਇਹ ਨਹੀਂ, ਪੰਜਾਬ ਯੂਨੀਵਰਸਿਟੀ ਦੀਆਂ ਸੈਨੇਟ ਦੀਆਂ ਇਲੈਕਸ਼ਨਸ ਬੰਦ ਕਰ ਰਹੇ ਨੇ, ਪੰਜਾਬ ਦੇ ਉੱਤੇ ਗ੍ਰਿਫਤ ਕਰਨ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਥੋੜੇ ਸਮੇਂ ਦੇ ਵਿੱਚ ਆਪਾਂ ਨੂੰ ਸਮਝ ਆਊਗੀ ਵੀ ਇਹਨਾਂ ਦੀ ਮਾਨਸਿਕਤਾ ਕੀ ਆ। ਸੋ ਇਸ ਚੀਜ਼ ਤੋਂ ਆਪਾਂ ਨੂੰ ਬਚਣਾ ਚਾਹੀਦਾ। ਆਪਾਂ ਸਾਰੀਆਂ ਪਾਰਟੀਆਂ ਤੋਂ ਪਹਿਲਾਂ ਆਪਾਂ ਇੱਕ ਆਮ ਕਿਸਾਨ ਆ, ਆਪਾਂ ਪੰਜਾਬ ਦੇ ਜਾਏ ਆ, ਪੰਜਾਬ ਦੀ ਮਿੱਟੀ ਚੋਂ ਪੈਦਾ ਹੋਏ ਆ, ਪੰਜਾਬ ਦੀ ਮਿੱਟੀ 'ਚ ਹੀ ਮਰਨਾ, ਤੇ ਆਪਾਂ ਨੂੰ ਪੰਜਾਬ ਦੇ ਕਿਸਾਨ ਦੇ ਨਾਲ ਹਿੱਕ ਠੋਕ ਕੇ ਖੜਨਾ ਚਾਹੀਦਾ। ਕੋਈ ਬਿਆਨਬਾਜ਼ੀ, ਕੋਈ ਰਾਜਨੀਤੀ, ਕੋਈ ਝਾੜੂ ਵਾਲਿਆਂ ਨੂੰ, ਕੋਈ ਫਲਾਣਿਆਂ ਨੂੰ ਇਹ ਕਰਨੀ ਨਹੀਂ ਚਾਹੀਦੀ, ਸਿਰਫ ਕਿਸਾਨ ਦੇ ਹੱਕ ਦੀ ਗੱਲ ਕਰਨੀ ਚਾਹੀਦੀ ਹੈ।
ਬਿਲਕੁਲ ਬਿਲਕੁਲ, ਬਹੁਤ ਬਹੁਤ ਧੰਨਵਾਦ। ਕਹਿ ਸਕਦੇ ਹਾਂ ਕਿ ਜਿਵੇਂ ਜਿਵੇਂ ਇੱਕ ਗੱਲ ਕੀਤੀ ਜਾਵੇ ਕਿ ਪੰਜਾਬ ਦੇ ਜਿਆਂ ਨੂੰ ਪੰਜਾਬ ਦੀ ਗੱਲ ਕਰਨੀ ਪਊਗੀ। ਖੈਰ ਗੱਲ ਜਾਇਜ਼ ਵੀ ਹੈ, ਜਦੋਂ ਪੰਜਾਬ ਦੇ ਹਾਂ ਤਾਂ ਪੰਜਾਬ ਦੀ ਗੱਲ ਰੱਖਣੀ ਪਊਗੀ ਅੱਗੇ। ਪਰ ਸਿਆਸੀ ਜਦੋਂ ਮਾਇਨੇ ਆ ਜਾਂਦੇ ਨੇ, ਸਿਆਸੀ ਮਾਇਨੇ ਦੇ ਵਿੱਚ ਬਹੁਤ ਕੁਝ ਹੈ। ਗੱਲਾਂ ਗੱਲਾਂ ਦੇ ਵਿੱਚ ਅਨਮੋਲ ਗਗਨ ਮਾਨ ਨੂੰ ਪੂਰਾ ਪਾਠ ਪੜ੍ਹਾ ਗਏ ਨੇ ਗੋਲਡੀ। ਖੈਰ ਦੇਖਣਾ ਹੋਊਗਾ ਅਨਮੋਲ ਗਗਨ ਮਾਨ ਉਹਨਾਂ ਦੀ ਗੱਲਾਂ ਤੇ ਕਿੰਨਾ ਕੁ ਅਸਰ ਕਰਦੇ ਨੇ। ਪਰ ਨਾਲੋਂ ਨਾਲ ਦੇਖਿਆ ਜਾਵੇ ਅੱਜ ਦੇ ਸ਼ੰਭੂ ਮੋਰਚੇ 'ਚ ਸਿਆਸਤ ਦੇ ਇਸ ਪੂਰੇ ਸੰਗਰਾਮ ਦੇ ਵਿੱਚ ਕਾਂਗਰਸ ਨੂੰ ਕੀ ਮਿਲਦਾ, ਇਹ ਵੀ ਵੱਡਾ ਸਵਾਲ ਹੈ। ਵੀਡੀਓ ਜਰਨਲਿਸਟ ਕਮਲ ਦੇ ਨਾਲ ਸੁਮੀਤ ਸਿੰਘ, Daily Post Punjabi, ਚੰਡੀਗੜ੍ਹ। ਲਗਾਤਾਰ ਦੇਖਿਆ ਜਾਵੇ ਤਾਂ ਕਿਸਾਨਾਂ ਦੇ ਨਾਲ ਹਰ ਕੋਈ ਹਿਤੈਸ਼ੀ ਬਣਨਾ ਚਾਹੁੰਦਾ ਹੈ। ਕਾਂਗਰਸ ਨੇ ਧਰਨਾ ਲਾਇਆ ਸ਼ੰਭੂ ਦੇ ਵਿੱਚ, ਦਲਵੀਰ ਗੋਲਡੀ ਸਾਡੇ ਨਾਲ ਨੇ। ਗੋਲਡੀ ਜੀ, ਕਿਵੇਂ ਦੇਖਦੇ ਹੋ, ਲਗਾਤਾਰ ਵਿਰੋਧੀ ਗੱਲ ਕਹਿੰਦੇ ਕਹਿੰਦੇ ਸ਼ੰਭੂ ਲਾ ਕੇ ਫਾਇਦਾ ਕੀ ਹੈ, ਕਿਸਾਨ ਤਾਂ ਦਿੱਲੀ ਬੈਠਾ, ਤੁਸੀਂ ਆਪਦੇ ਝੰਡੇ ਨਹੀਂ ਛੱਡ ਰਹੇ। ਆਮ ਆਦਮੀ ਪਾਰਟੀ ਕਹਿੰਦੀ ਅਸੀਂ ਝੰਡੇ ਛੱਡ ਕੇ ਉਹਨਾਂ ਦੇ ਧਰਨੇ 'ਚ ਸ਼ਾਮਲ ਹੋ ਕੇ ਕਾਂਗਰਸ ਕਿਉਂ ਨਹੀਂ ਹੁੰਦੀ?
ਦੇਖੋ, ਹਰ ਇੱਕ ਬੰਦੇ ਦਾ ਅਲੱਗ-ਅਲੱਗ ਤੌਰ ਤਰੀਕਾ ਹੁੰਦਾ, ਤੇ ਅੱਜ ਸਾਡੀ ਪਾਰਟੀ ਨੇ ਇਹ ਕਿਸਾਨ ਜਥੇਬੰਦੀਆਂ ਦੀ ਹੀ ਕਾਲ ਸੀ ਕਿ ਆਪਾਂ ਨੇ ਅੱਜ ਜਿਹੜੇ ਧਰਨੇ ਪ੍ਰਦਰਸ਼ਨ ਕਰਨੇ ਨੇ, ਅੱਜ ਅਸੀਂ ਉਹਨਾਂ ਦੀ ਕਾਲ ਦੇ ਉੱਪਰ ਹੀ ਜਿਹੜਾ ਇਹ ਧਰਨਾ ਪ੍ਰਦਰਸ਼ਨ ਕਰ ਰਹੇ ਹਾਂ। ਤੇ ਸੈਕੰਡ ਰਹਿ ਗਈ ਕੇਜਰੀਵਾਲ ਦੀ ਗੱਲ, ਉਹ ਤੋਂ ਮੈਂ ਪੁੱਛਣਾ ਚਾਹਣਾ ਕਿ ਅੰਨਾ ਹਜ਼ਾਰਾ ਜੀ ਕਿੱਥੇ ਨੇ, ਕਿਰਨ ਬੇਦੀ ਜੀ ਕਿੱਥੇ ਨੇ, ਤੇ ਉਹ ਖੁਦ ਕਿੱਥੇ ਨੇ? ਤੇ 5-6 ਬੰਦੇ ਜਿਹੜੇ ਉਸ ਟਾਈਮ ਤੇ ਉਦੋਂ ਜਿਹੜਾ ਧਰਨਾ ਸੀਗਾ ਉਹਦੇ 'ਚ ਮੌਜੂਦ ਸੀ, ਅੱਜ ਉਹਨਾਂ ਨੂੰ ਕਿਸਾਨ ਜਥੇਬੰਦੀਆਂ ਨਹੀਂ ਦਿਖ ਰਹੀਆਂ, ਜਿਹੜੀਆਂ ਇੰਨੀਆਂ ਠੰਡ ਦੇ ਵਿੱਚ ਇੰਨੇ ਲਗਾਤਾਰ ਇੰਨੇ ਦਿਨਾਂ ਤੋਂ ਮੌਸਮ ਖਰਾਬ ਦੇ ਵਿੱਚ ਦਿੱਲੀ ਬੈਠੇ ਨੇ। ਪਹਿਲਾਂ ਤਿੰਨ, ਤੁਸੀਂ ਇਹ ਦੇਖੋ ਕਿ ਸਭ ਤੋਂ ਪਹਿਲਾਂ ਕਿਹੜਾ ਪ੍ਰਦੇਸ਼ ਸੀਗਾ ਜਿਨੇ ਇਹ ਕਾਨੂੰਨ ਰੱਦ ਕਰਨ ਦੇ ਵਿਧਾਨ ਸਭਾ ਦੇ ਵਿੱਚ ਮਤਾ ਪਾਇਆ, ਉਹ ਸੀ ਪੰਜਾਬ। ਮੁੱਖ ਮੰਤਰੀ ਕੌਣ ਸੀ? ਕੈਪਟਨ ਅਮਰਿੰਦਰ ਸਿੰਘ।
ਤੁਸੀਂ ਥੋੜਾ ਜਿਹਾ ਮੈਂ ਤੁਹਾਨੂੰ ਹਿਸਟਰੀ 'ਚ ਲੈ ਕੇ ਜਾਣਾ ਚਾਹਣਾ। ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਸੀ, ਇੱਕ ਜਾਪ ਕਰਦੇ ਹੋਏ ਆਮ ਸੰਗਤ ਦੇ ਉੱਤੇ ਗੋਲੀਆਂ ਚੱਲੀਆਂ, ਉਦੋਂ ਕਿਹਦਾ ਰਾਜ ਸੀ? ਅਕਾਲੀ ਦਲ ਦਾ। ਹੁਣ ਲਗਾਤਾਰ 2-2.5 ਮਹੀਨੇ ਜਿਹੜੇ ਪੰਜਾਬ ਦੇ ਵਿੱਚ ਐਜੀਟੇਸ਼ਨ ਹੋਏ ਨੇ, ਦੱਸੋ ਇੱਕ ਵੀ ਜਗ੍ਹਾ ਤੇ ਕੋਈ ਸਿੰਗਲ ਪਰਚਾ ਵੀ ਕਿਸੇ ਕਿਸਾਨ ਤੇ ਹੋਇਆ? ਇਹ ਬਿਲਕੁਲ ਕਲੀਅਰ ਕਰਦਾ ਵੀ ਕੈਪਟਨ ਅਮਰਿੰਦਰ ਸਿੰਘ ਤੇ ਕਾਂਗਰਸ ਬਿਲਕੁਲ ਕਿਸਾਨਾਂ ਦੇ ਪੱਖ 'ਚ ਆ। ਮੈਨੂੰ ਦੂਸਰੀ ਸਟੇਟ ਸਿਰਫ ਰਾਜਸਥਾਨ ਆ। ਜੇ ਕੇਜਰੀਵਾਲ ਇੰਨਾ ਕੁ ਹੀ ਇਹਨੂੰ ਦਿਲੋਂ ਦਰਦ ਆ ਤੇ ਇਹਨਾਂ ਨੇ ਨੋਟੀਫਾਈ ਕਿਉਂ ਕਰੇ ਉਹ ਕਾਨੂੰਨ? ਤੇ ਜੇ ਨੋਟੀਫਾਈ ਕਰਨ ਤੋਂ ਬਾਅਦ ਤੁਸੀਂ ਮੈਨੂੰ ਇਹ ਦੱਸੋ, ਮੇਰੀ ਖੁਦ ਦੀ ਡਿਬੇਟ ਹੋਈ ਸੀ ਟੀਵੀ ਦੇ ਉੱਤੇ ਸ਼ਾਇਦ, ਮੈਂ ਉਸ ਦਿਨ ਵੀ ਇਹ ਗੱਲ ਕਰੀ ਇਹਨਾਂ ਦੇ ਐਮਐਲਏ ਨੂੰ, ਮੈਂ ਪੁੱਛਿਆ, ਮੈਂ ਕਿਹਾ ਤੁਸੀਂ ਕਿਉਂ ਨਹੀਂ ਪੰਜਾਬ ਦੀ ਵਿਧਾਨ ਸਭਾ ਵਾਂਗੂ, ਪੰਜਾਬ ਸਰਕਾਰ ਵਾਂਗੂ ਦਿੱਲੀ ਦੇ ਵਿੱਚ ਤੁਸੀਂ ਕਿਉਂ ਮਤਾ ਰੱਦ ਨਹੀਂ ਕਰਦੇ, ਤਿੰਨੇ ਕਾਨੂੰਨ ਕਿਉਂ ਨਹੀਂ ਰੱਦ ਕਰਦੇ? ਉਹ ਕਹਿੰਦੇ ਕਿ ਉਹਨਾਂ ਕੋਲੇ ਕੋਈ ਆਨਸਰ ਨਹੀਂ ਸੀ, ਕਿਉਂਕਿ ਜਿੰਨੀਆਂ ਵੱਧ ਤੋਂ ਵੱਧ ਸਟੇਟਾਂ ਇਹਦੇ ਅਗੇਂਸਟ ਜਾਂਦੀਆਂ, ਅੱਜ ਵੀ ਸਾਰੀਆਂ ਸਟੇਟਾਂ ਇੱਥੇ ਐਜੀਟੇਸ਼ਨ ਕਰ ਰਹੀਆਂ ਨੇ, ਸਾਰੇ ਬਾਰਡਰ ਰੋਕ ਰੱਖੇ ਨੇ। ਤਾਂ ਜਿਨ੍ਹਾਂ ਨੇ ਕੁਝ ਕਰਿਆ ਹੀ ਨਹੀਂ, ਉਹ ਸਿਰਫ Facebook ਜਰੀਏ ਜਾਂ ਸੋਸ਼ਲ ਮੀਡੀਆ ਰਾਹੀਂ ਇੱਕ ਵਾਹਵਾ ਖੱਟਣਾ ਚਾਹੁੰਦੇ ਨੇ। ਇਹ ਬਰਸਾਤੀ ਡੱਡੂਆਂ ਵਾਲਾ ਕੰਮ ਹੈ ਇਹਨਾਂ ਦਾ। ਜਦੋਂ ਇਲੈਕਸ਼ਨਾਂ ਹੁੰਦੀਆਂ ਨੇ ਉਦੋਂ ਇਹ ਸਿਰ ਕੱਢਦੇ ਨੇ, ਅਦਰਵਾਈਜ਼ ਇਹਨਾਂ ਨੂੰ ਕੋਈ ਪੰਜਾਬ ਤੋਂ ਲੈਣ ਦੇਣ ਨਹੀਂ ਹੈਗਾ। ਜਦੋਂ ਸੀਐਮ ਸਾਹਿਬ ਨੇ ਤਿੰਨੇ ਕਾਨੂੰਨ ਰੱਦ ਕਰੇ, ਸਾਰੀਆਂ ਪਾਰਟੀਆਂ ਨੂੰ ਨਾਲ ਲਿਆ, ਚਾਹੇ ਉਹ ਅਕਾਲੀ ਦਲ ਸੀ, ਚਾਹੇ ਉਹ ਸਾਡੇ ਬੈਂਸ ਭਰਾ ਸੀਗੇ, ਚਾਹੇ ਢੀਂਡਸਾ ਸਾਹਿਬ ਸੀ, ਚਾਹੇ ਉਹ ਆਮ ਆਦਮੀ ਪਾਰਟੀ ਸੀਗੀ। ਸਿਰਫ ਉੱਥੇ ਬੀਜੇਪੀ ਦੇ ਜਿਹੜੇ ਦੋ ਮੈਂਬਰ ਸੀਗੇ ਉਹ ਨਹੀਂ ਆਏ, ਨਹੀਂ ਅਦਰਵਾਈਜ਼ ਸਾਰੇ ਦੇ ਸਾਰੇ ਜਿਹੜੇ ਐਮਐਲਏ ਸੀਗੇ ਉਹ ਨਾਲ ਸੀਗੇ। ਤਾਂ ਇਹ ਜੁਆਇੰਟ ਐਕਸ਼ਨ ਹੀ ਸੀਗਾ। ਉਸ ਤੋਂ ਬਾਅਦ ਵਖਰੇਵਾਂ ਕਿਹਨੇ ਸ਼ੁਰੂ ਕਰਿਆ? ਝਾੜੂ ਵਾਲਿਆਂ ਨੇ। ਉਸ ਤੋਂ ਬਾਅਦ ਵਖਰੇਵਾਂ ਸ਼ੁਰੂ ਕਰਿਆ ਅਕਾਲੀ ਦਲ ਵਾਲਿਆਂ ਨੇ। ਮੈਨੂੰ ਇਹ ਦੱਸੋ ਕਿ ਥੋੜੇ ਦਿਨ ਪਹਿਲਾਂ ਤਾਂ ਇਹ ਜੇ ਇਹਨਾਂ ਦੇ ਇੰਨਾ ਹੀ ਦਰਦ ਸੀਗਾ, ਜੇ ਪੰਜਾਬ ਦੇ ਵਿੱਚ ਕੈਪਟਨ ਸਾਹਿਬ ਜਾਂ ਸਰਕਾਰ ਸਾਰੀ ਪੰਜਾਬ ਦੇ ਲੋਕਾਂ ਦੀ ਮੰਗ ਉੱਤੇ ਸਾਰਾ ਸੈਸ਼ਨ ਸੱਦ ਕੇ ਇਹ ਕਾਨੂੰਨ ਰੱਦ ਕਰੇ ਜਾਂਦੇ ਨੇ, ਤਾਂ ਦਿੱਲੀ 'ਚ ਇਹ ਚੀਜ਼ਾਂ ਕਿਉਂ ਨਹੀਂ ਹੋ ਸਕਦੀਆਂ? ਉੱਥੇ ਕਾਨੂੰਨ ਨੋਟੀਫਾਈ ਕਿਉਂ ਹੋ ਰਹੇ ਨੇ? ਇਹ ਸਮਝਣ ਦੀ ਗੱਲ ਆਪਾਂ ਨੂੰ।
ਅਨਮੋਲ ਗਗਨ ਮਾਨ ਦੇ ਬਿਆਨ ਨੂੰ ਕਿਵੇਂ ਦੇਖਦੇ ਹੋ? ਪ੍ਰੈਸ ਕਾਨਫਰੰਸ ਕਰੀ ਸੀ ਉਹਨਾਂ ਨੇ ਇੱਕ ਦੋ ਦਿਨ ਪਹਿਲਾਂ, ਉਹ ਕਹਿੰਦੇ ਅਡਾਨੀ ਨਾਲ ਹੱਥ ਮਿਲਾ ਲਿਆ ਕੈਪਟਨ ਨੇ, ਉਦੋਂ ਉਹਨਾਂ ਦਾ ਟੈਂਡਰ ਹੈ ਜਿਹੜਾ ਉਹ ਪਾਸ ਕਰਤਾ ਹੈਗਾ।
ਉਹ ਸਾਡੇ ਭੈਣ ਜੀ ਨਾ ਹੁਣੀ ਹੁਣੀ ਚਮਕ ਦਮਕ ਵਾਲੀ ਸਿਸਟਮ।